ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, ਜ਼ੁਰੀਕ ਸਵਿਟਜ਼ਰਲੈਂਡ ਸਤਾਨਵੇਂ ਪੁਆਇੰਟ ਇੱਕ, ਮੈਲਬੌਰਨ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਜ਼ੀਰੋ, ਜਨੀਵਾ ਸਵਿਟਜ਼ਰਲੈਂਡ ਛਿਆਨਵੇਂ ਪੁਆਇੰਟ ਅੱਠ, ਸਿਡਨੀ ਆਸਟ੍ਰੇਲੀਆ ਛਿਆਨਵੇਂ ਪੁਆਇੰਟ ਛੇ, ਓਸਾਕਾ ਜਾਪਾਨ ਛਿਆਨਵੇਂ ਪੁਆਇੰਟ ਜ਼ੀਰੋ, ਆਕਲੈਂਡ ਨਿਊਜ਼ੀਲੈਂਡ ਛਿਆਨਵੇਂ ਪੁਆਇੰਟ ਜ਼ੀਰੋ, ਐਡੀਲੇਡ ਆਸਟ੍ਰੇਲੀਆ ਪਚਾਨਵੇਂ ਪੁਆਇੰਟ ਨੌਂ, ਵੈਨਕੂਵਰ ਕੈਨੇਡਾ ਪਚਾਨਵੇਂ ਪੁਆਇੰਟ ਅੱਠ। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, ਜ਼ੁਰੀਕ ਸਵਿਟਜ਼ਰਲੈਂਡ ਸਤਾਨਵੇਂ ਪੁਆਇੰਟ ਇੱਕ, ਮੈਲਬੌਰਨ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਜ਼ੀਰੋ, ਜਨੀਵਾ ਸਵਿਟਜ਼ਰਲੈਂਡ ਛਿਆਨਵੇਂ ਪੁਆਇੰਟ ਅੱਠ, ਸਿਡਨੀ ਆਸਟ੍ਰੇਲੀਆ ਛਿਆਨਵੇਂ ਪੁਆਇੰਟ ਛੇ, ਓਸਾਕਾ ਜਾਪਾਨ ਛਿਆਨਵੇਂ ਪੁਆਇੰਟ ਜ਼ੀਰੋ, ਆਕਲੈਂਡ ਨਿਊਜ਼ੀਲੈਂਡ ਛਿਆਨਵੇਂ ਪੁਆਇੰਟ ਜ਼ੀਰੋ, ਐਡੀਲੇਡ ਆਸਟ੍ਰੇਲੀਆ ਪਚਾਨਵੇਂ ਪੁਆਇੰਟ ਨੌਂ, ਵੈਨਕੂਵਰ ਕੈਨੇਡਾ ਪਚਾਨਵੇਂ ਪੁਆਇੰਟ ਅੱਠ। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ।
ਸਭ ਤੋਂ ਪਹਿਲਾਂ ਕੋਪਨਹੈਗਨ, ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ, ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, ਜ਼ੁਰੀਕ, ਸਵਿਟਜ਼ਰਲੈਂਡ ਸਤਾਨਵੇਂ ਪੁਆਇੰਟ ਇੱਕ, ਮੈਲਬੌਰਨ, ਆਸਟ੍ਰੇਲੀਆ ਸਤਾਨਵੇਂ ਪੁਆਇੰਟ ਜ਼ੀਰੋ, ਜਨੀਵਾ, ਸਵਿਟਜ਼ਰਲੈਂਡ ਛਿਆਨਵੇਂ ਪੁਆਇੰਟ ਅੱਠ, Sydney, Australia ਛਿਆਨਵੇਂ ਪੁਆਇੰਟ ਛੇ, Osaka, Japan ਛਿਆਨਵੇਂ ਪੁਆਇੰਟ ਜ਼ੀਰੋ, Auckland, New Zealand ਛਿਆਨਵੇਂ ਪੁਆਇੰਟ ਜ਼ੀਰੋ, Adelaide, Australia ਪਚਾਨਵੇਂ ਪੁਆਇੰਟ ਨੌਂ, ਵੈਨਕੂਵਰ, ਕੈਨੇਡਾ ਪਚਾਨਵੇਂ ਪੁਆਇੰਟ ਅੱਠ। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ, ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ, ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, ਜ਼ੁਰੀਕ, ਸਵਿਟਜ਼ਰਲੈਂਡ ਸਤਾਨਵੇਂ ਪੁਆਇੰਟ ਇੱਕ, ਮੈਲਬੌਰਨ, ਆਸਟ੍ਰੇਲੀਆ ਸਤਾਨਵੇਂ ਪੁਆਇੰਟ ਜ਼ੀਰੋ, ਜਨੀਵਾ, ਸਵਿਟਜ਼ਰਲੈਂਡ ਛਿਆਨਵੇਂ ਪੁਆਇੰਟ ਅੱਠ, Sydney, Australia ਛਿਆਨਵੇਂ ਪੁਆਇੰਟ ਛੇ, Osaka, Japan ਛਿਆਨਵੇਂ ਪੁਆਇੰਟ ਜ਼ੀਰੋ, Auckland, New Zealand ਛਿਆਨਵੇਂ ਪੁਆਇੰਟ ਜ਼ੀਰੋ, Adelaide, Australia ਪਚਾਨਵੇਂ ਪੁਆਇੰਟ ਨੌਂ, ਵੈਨਕੂਵਰ, ਕੈਨੇਡਾ ਪਚਾਨਵੇਂ ਪੁਆਇੰਟ ਅੱਠ। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ, ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ, ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, Zurich Switzerland ninety-seven point one, Melbourne Australia ninety-seven point zero, Geneva Switzerland ninety-six point eight, Sydney Australia ninety-six point six, Osaka Japan ninety-six point zero, Auckland New Zealand ninety-six point zero, Adelaide Australia ninety-five point nine, Vancouver Canada ninety-five point eight। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, Vienna Austria ninety-seven point one, Zurich Switzerland ninety-seven point one, Melbourne Australia ninety-seven point zero, Geneva Switzerland ninety-six point eight, Sydney Australia ninety-six point six, Osaka Japan ninety-six point zero, Auckland New Zealand ninety-six point zero, Adelaide Australia ninety-five point nine, Vancouver Canada ninety-five point eight। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, Vienna Austria ninety-seven point one, Zurich Switzerland ninety-seven point one, Melbourne Australia ninety-seven point zero, Geneva Switzerland ninety-six point eight, Sydney Australia ninety-six point six, Osaka Japan ninety-six point zero, Auckland New Zealand ninety-six point zero, Adelaide Australia ninety-five point nine, Vancouver Canada ninety-five point eight। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, ਜ਼ੁਰੀਕ ਸਵਿਟਜ਼ਰਲੈਂਡ ਸਤਾਨਵੇਂ ਪੁਆਇੰਟ ਇੱਕ, ਮੈਲਬੌਰਨ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਜ਼ੀਰੋ, ਜਨੀਵਾ ਸਵਿਟਜ਼ਰਲੈਂਡ ਛਿਆਨਵੇਂ ਪੁਆਇੰਟ ਅੱਠ, Sydney Australia ਛਿਆਨਵੇਂ ਪੁਆਇੰਟ ਛੇ, Osaka Japan ਛਿਆਨਵੇਂ ਪੁਆਇੰਟ ਜ਼ੀਰੋ, Auckland New Zealand ਛਿਆਨਵੇਂ ਪੁਆਇੰਟ ਜ਼ੀਰੋ। Adelaide Australia ninety-five point nine, Vancouver Canada ninety-five point eight। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ। ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, ਜ਼ੁਰੀਕ ਸਵਿਟਜ਼ਰਲੈਂਡ ਸਤਾਨਵੇਂ ਪੁਆਇੰਟ ਇੱਕ, ਮੈਲਬੌਰਨ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਜ਼ੀਰੋ, ਜਨੀਵਾ ਸਵਿਟਜ਼ਰਲੈਂਡ ਛਿਆਨਵੇਂ ਪੁਆਇੰਟ ਅੱਠ, Sydney Australia ਛਿਆਨਵੇਂ ਪੁਆਇੰਟ ਛੇ, Osaka Japan ਛਿਆਨਵੇਂ ਪੁਆਇੰਟ ਜ਼ੀਰੋ, Auckland New Zealand ਛਿਆਨਵੇਂ ਪੁਆਇੰਟ ਜ਼ੀਰੋ। Adelaide Australia ninety-five point nine, Vancouver Canada ninety-five point eight। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ।
ਇਕਨੋਮਿਸਟ ਇੰਟੈਲੀਜੈਂਸ ਯੂਨਿਟ ਵੱਲੋਂ ਜਾਰੀ ਕੀਤੇ ਗਏ ਸਾਲਾਨਾ ਇੰਡੈਕਸ ਦੇ ਅਨੁਸਾਰ ਵਿਆਨਾ ਕਈ ਸਾਲਾਂ ਤੋਂ ਦੁਨੀਆ ਦੇ ਸਭ ਤੋਂ ਵੱਧ ਰਹਿਣਯੋਗ ਸ਼ਹਿਰਾਂ ਦੀ ਸੂਚੀ ਦੇ ਵਿੱਚ ਟੌਪ ਤੇ ਰਿਹਾ ਹੈ, ਪਰੰਤੂ ਦੋ ਹਜ਼ਾਰ ਪੱਚੀ ਦੇ ਵਿੱਚ ਹੈਰਾਨ ਕਰਨ ਵਾਲੇ ਨਤੀਜੇ ਸਾਹਮਣੇ ਆਏ ਹਨ, ਜਿਸ ਦੇ ਮੁਤਾਬਿਕ ਡੈਨਮਾਰਕ ਦੀ ਰਾਜਧਾਨੀ ਕੋਪਨਹੈਗਨ ਇਸ ਰੈਂਕਿੰਗ ਵਿੱਚ ਸਭ ਨੂੰ ਪਛਾੜ ਕੇ ਟੌਪ ਤੇ ਪੁੱਜ ਗਿਆ ਹੈ। ਇਸ ਤੋਂ ਇਲਾਵਾ ਏਸ਼ੀਆਈ ਸ਼ਹਿਰ ਓਸਾਕਾ ਟੌਪ ਦਸ ਵਿੱਚ ਜਗ੍ਹਾ ਬਣਾਉਣ ਵਾਲਾ ਇਕਲੌਤਾ ਸ਼ਹਿਰ ਬਣਿਆ ਹੈ। ਆਓ ਹੁਣ ਜਾਣਦੇ ਹਾਂ ਦਸਾਂ ਸ਼ਹਿਰਾਂ ਬਾਰੇ। ਸਭ ਤੋਂ ਪਹਿਲਾਂ ਕੋਪਨਹੈਗਨ, ਡੈਨਮਾਰਕ, ਜਿਹੜਾ ਕਿ ਅਠਾਨਵੇਂ ਪੁਆਇੰਟ ਜ਼ੀਰੋ ਤੇ, ਵਿਆਨਾ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਇੱਕ, ਜ਼ੁਰੀਕ ਸਵਿਟਜ਼ਰਲੈਂਡ ਸਤਾਨਵੇਂ ਪੁਆਇੰਟ ਇੱਕ, ਮੈਲਬੌਰਨ ਆਸਟ੍ਰੇਲੀਆ ਸਤਾਨਵੇਂ ਪੁਆਇੰਟ ਜ਼ੀਰੋ, ਜਨੀਵਾ ਸਵਿਟਜ਼ਰਲੈਂਡ ਛਿਆਨਵੇਂ ਪੁਆਇੰਟ ਅੱਠ, ਸਿਡਨੀ ਆਸਟ੍ਰੇਲੀਆ ਛਿਆਨਵੇਂ ਪੁਆਇੰਟ ਛੇ, ਓਸਾਕਾ ਜਾਪਾਨ ਛਿਆਨਵੇਂ ਪੁਆਇੰਟ ਜ਼ੀਰੋ, ਆਕਲੈਂਡ ਨਿਊਜ਼ੀਲੈਂਡ ਛਿਆਨਵੇਂ ਪੁਆਇੰਟ ਜ਼ੀਰੋ, ਐਡੀਲੇਡ ਆਸਟ੍ਰੇਲੀਆ ਪਚਾਨਵੇਂ ਪੁਆਇੰਟ ਨੌਂ, ਵੈਨਕੂਵਰ ਕੈਨੇਡਾ ਪਚਾਨਵੇਂ ਪੁਆਇੰਟ ਅੱਠ। ਦੋ ਹਜ਼ਾਰ ਪੱਚੀ ਦੀ ਰਿਪੋਰਟ ਇਹ ਦੱਸਦੀ ਹੈ ਕਿ ਸਫਲ ਸ਼ਹਿਰ ਉਹੀ ਹਨ ਜਿੱਥੇ ਸਿਹਤ, ਸਥਿਰਤਾ, ਸਿੱਖਿਆ ਅਤੇ ਵਾਤਾਵਰਣ ਸੰਤੁਲਨ ਦੇ ਵਿੱਚ ਹੋਣ। ਕੋਪਨਹੈਗਨ ਦੀ ਸਫਲਤਾ ਇਹ ਸਿਖਾਉਂਦੀ ਹੈ ਕਿ ਤਰੱਕੀ ਸਿਰਫ ਇਮਾਰਤਾਂ ਨਾਲ ਨਹੀਂ, ਲੋਕ ਪੱਖੀ ਇਨਫਰਾਸਟ੍ਰਕਚਰ ਅਤੇ ਆਵਾਜਾਈ ਦੇ ਬਿਹਤਰ ਪ੍ਰਬੰਧ ਨਾਲ ਹੁੰਦੀ ਹੈ।